2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ Bhagwant mann ਸਾਹਿਬ ਹੁਣੀ ਕਹਿੰਦੇ ਹੁੰਦੇ ਸੀ, ਪੰਜਾਬ ਦੇ ਲਈ ਅੜਾਂਗੇ, ਪੰਜਾਬ ਦੇ ਨਾਲ ਖੜਾਂਗੇ ਅਤੇ ਪੰਜਾਬ ਦੇ ਲਈ ਮਰਾਂਗੇ। ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਇਹ ਗੱਲਾਂ ਲੱਗਦਾ ਹਵਾ ਦੇ ਵਿੱਚ ਕੀਤੀਆਂ ਗਈਆਂ, ਜੁਮਲੇਬਾਜ਼ੀ ਕੀਤੀ ਗਈ। ਲੋਕਾਂ ਨੇ ਬਦਲਾਵ ਦੇ ਨਾਮ ਤੇ ਲੋਕ ਬਹਿਕਾਵੇ ਦੇ ਵਿੱਚ ਆ ਗਏ, ਲੋਕਾਂ ਦੀਆਂ ਭਾਵਨਾ ਦੇ ਨਾਲ ਖਿਲਵਾੜ ਹੋਇਆ ਤੇ ਧੜਾ ਧੜ ਲੋਕਾਂ ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਆਮ ਆਦਮੀ ਪਾਰਟੀ ਦੀ ਜਿਵੇਂ ਹੀ ਸਰਕਾਰ ਬਣੀ, ਪੰਜਾਬ ਦੇ ਮੁੱਖ ਮੰਤਰੀ ਆਮ ਨਹੀਂ, ਖਾਸ ਹੋ ਗਏ। 30 ਤੋਂ 40 ਗੱਡੀਆਂ, 2600 ਬੰਦਾ ਨਾਲ ਰੱਖਣਾ ਸਿਕਿਉਰਿਟੀ, ਮਾਤਾ ਜੀ ਨੂੰ ਵੀ ਸਿਕਿਉਰਿਟੀ, ਭੈਣ ਹੋਰਾਂ ਨੂੰ ਵੀ ਸਿਕਿਉਰਿਟੀ, ਧਰਮ ਪਤਨੀ ਹੋਰਾਂ ਨੂੰ ਵੀ ਸਿਕਿਉਰਿਟੀ। ਤੇ ਜਿਹੜੇ ਕਹਿੰਦੇ ਹੁੰਦੇ ਸੀ ਕਿ ਅਸੀਂ ਸਿਲੰਡਰ ਵੀ ਨਾ ਜਦੋਂ ਏਜੰਸੀ ਦੇ ਵਿੱਚੋਂ ਲੈਣ ਜਾਵਾਂ ਕਰਾਂਗੇ ਤਾਂ ਅਸੀਂ ਲਾਈਨ ਦੇ ਵਿੱਚ ਲੱਗਾ ਖੜਾਂਗੇ, ਅਸੀਂ ਕੋਈ ਗਲਤ ਫੋਬੀਆ ਕ੍ਰੀਏਟ ਨਹੀਂ ਕਰਨਾ। ਲੇਕਿਨ ਹੁਣ ਉਸ ਪੰਜਾਬ ਦੇ ਮੁੱਖ ਮੰਤਰੀ Bhagwant mann ਦੇ ਵਾਅਦੇ ਕਿੱਥੇ ਗਏ? ਅੱਜ ਰੱਜ ਕੇ ਬੇਨਕਾਬ ਕੀਤਾ ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ। ਅੱਜ ਪੰਜਾਬੀਆਂ ਦੇ ਨਾਲ ਕਿਵੇਂ ਧੋਖਾ ਕੀਤਾ, ਪੰਜਾਬੀਆਂ ਨੂੰ ਕਿਵੇਂ ਲੁੱਟਿਆ, ਪੰਜਾਬੀਆਂ ਨੂੰ ਕਿਵੇਂ ਕੁੱਟਿਆ, ਇਸ ਦੇ ਖੁਲਾਸੇ ਕੀਤੇ ਗਏ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਵਿਧਾਨ ਸਭਾ ਦੇ ਸੈਸ਼ਨ ਵਿੱਚ। ਕੱਲੇ ਕੱਲੇ ਨੂੰ ਉਧੇੜਿਆ। ਜਿਹੜਾ ਵੀ ਮੰਤਰੀ, ਜਿਹੜਾ ਵੀ ਵਿਧਾਇਕ ਖੜਾ ਹੋਇਆ ਆਮ ਆਦਮੀ ਪਾਰਟੀ ਦਾ, ਤੱਥਾਂ ਸਮੇਤ ਉਹਨਾਂ ਮੰਤਰੀਆਂ ਅਤੇ ਉਹਨਾਂ ਦੇ ਖੁਲਾਸੇ ਕੀਤੇ। ਭਾਈ, ਤੁਸੀਂ ਤਾਂ ਕਹਿੰਦੇ ਸੀ ਮੁਰਗੀ ਨੂੰ ਮੁਆਵਜ਼ਾ ਮਿਲੇਗਾ, ਬੱਕਰੀ ਨੂੰ ਮਿਲੇਗਾ, ਮੱਝ ਨੂੰ ਮਿਲੇਗਾ। ਤੁਸੀਂ ਤਾਂ ਕਹਿੰਦੇ ਸੀ ਹੁਣ 20,000 ਰੁਪਏ ਬਿਨਾਂ ਗਰਦੌਰੀਆਂ ਤੋਂ ਦੇ ਦੇਣੇ ਆ। ਜਿਵੇਂ ਹੀ ਗਰਦੌਰੀਆਂ ਹੋਣਗੀਆਂ, ਅਸਲੀ ਡਾਟਾ ਪੰਜਾਬ ਸਰਕਾਰ ਨੂੰ ਪਤਾ ਲੱਗੇਗਾ, 30,000 ਫਿਰ ਦੁਬਾਰਾ ਪ੍ਰਤੀ ਏਕੜ ਦੇ ਹਿਸਾਬ ਨਾਲ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤੇ ਜਾਣਗੇ। ਉਹਨਾਂ ਕਿਹਾ, ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਹੀ ਲਿਆ? ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਕੀ ਗਰਾਊਂਡ ਲੈਵਲ ਤੇ ਆਮ ਆਦਮੀ ਪਾਰਟੀ ਨੇ ਕੰਮ ਕੀਤਾ? ਉਹਨਾਂ ਕਿਹਾ, ਧੰਨ ਹੈ ਉਹ ਸਮਾਜਿਕ ਜਥੇਬੰਦੀਆਂ, ਉਹ ਪੰਜਾਬ ਦੇ ਗਾਇਕ, ਪੰਜਾਬ ਦੇ ਫਿਲਮੀ ਐਕਟਰ, ਜਿਨ੍ਹਾਂ ਵੱਲੋਂ ਖੁੱਲ੍ਹੇ ਦਿਲ ਨਾਲ ਸੇਵਾ ਕੀਤੀ ਗਈ। ਖਾਸ ਕਰਕੇ 10 ਜ਼ਿਲ੍ਹੇ ਟੋਟਲੀ ਹੜ੍ਹਾਂ ਦੇ ਪਾਣੀ ਦੇ ਨਾਲ ਤਬਾਹ ਹੋ ਗਏ। 5 ਲੱਖ ਏਕੜ ਤੋਂ ਵੱਧ ਜ਼ਮੀਨ ਫਸਲ ਹੋਈ, ਮੁਰਗੀਆਂ ਮਰ ਗਈਆਂ, ਬੱਕਰੀਆਂ ਮਰ ਗਈਆਂ, ਮੱਝਾਂ ਮਰ ਗਈਆਂ, 45 ਤੋਂ ਜ਼ਿਆਦਾ ਵਿਅਕਤੀਆਂ ਦੀ ਮੌਤ ਹੋ ਗਈ ਤੇ ਪੰਜਾਬ ਦੇ ਮੁੱਖ ਮੰਤਰੀ Bhagwant mann ਆਈਸੋਲੇਟਡ ਹੋਏ ਰਹੇ। ਪੰਜਾਬ ਦੇ ਮੁੱਖ ਮੰਤਰੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਣ ਹੀ ਨਹੀਂ ਗਏ ਤੇ ਹੁਣ ਕਹਿੰਦੇ ਨੇ ਕਿ ਸਾਨੂੰ ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮਾਂ ਹੀ ਨਹੀਂ ਦਿੰਦਾ।
ਹਫ਼ਤਾ ਤੋਂ ਜ਼ਿਆਦਾ ਦਿਨ ਹੋ ਗਏ ਨੇ, ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਚਿੱਠੀ ਲਿਖੀ ਗਈ ਸੀ ਨਰਿੰਦਰ ਮੋਦੀ ਨੂੰ, ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ, ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹਾਂ, 16,000 ਕਰੋੜ ਰੁਪਏ ਫੰਡ ਕਾਫੀ ਨਹੀਂ ਇਸ ਨੁਕਸਾਨੀ ਗਈ ਫਸਲ ਵਾਸਤੇ, ਇਹਨਾਂ ਨੁਕਸਾਨੇ ਹੋਏ ਪਸ਼ੂਆਂ ਵਾਸਤੇ, ਇਹਨਾਂ ਢਹਿ ਢੇਰੀ ਹੋ ਗਏ ਘਰਾਂ ਵਾਸਤੇ। ਸਾਨੂੰ ਲਗਭਗ 60,000 ਕਰੋੜ ਰੁਪਏ ਚਾਹੀਦਾ ਹੈ। ਲੇਕਿਨ ਜਿਹੜੇ GST ਦੇ ਨਵੇਂ ਨਿਯਮ ਸੈਂਟਰ ਸਰਕਾਰ ਵੱਲੋਂ ਲਾਗੂ ਕੀਤੇ ਗਏ ਨੇ, ਉਸ ਹਿਸਾਬ ਦੇ ਨਾਲ 42,000 ਰੁਪਏ ਘਾਟਾ ਵੀ ਪੰਜਾਬ ਸਰਕਾਰ ਨੂੰ ਆਉਣ ਵਾਲੇ ਦਿਨਾਂ ਵਿੱਚ ਪੈ ਸਕਦਾ ਹੈ। ਪੰਜਾਬ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਦੇ ਇੰਚਾਰਜ ਮਨੀਸ਼ ਸਿਸੋਦੀਆ ਦਿੱਲੀ ਤੋਂ ਹੁਕਮ ਕਰ ਦਿੰਦੇ ਨੇ, ਮੰਤਰੀਆਂ ਨੂੰ 20-20 ਕਰੋੜ ਰੁਪਏ, ਸਾਂਸਦਾਂ ਨੂੰ 20-20 ਕਰੋੜ ਰੁਪਏ ਅਤੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ 8-8 ਕਰੋੜ ਰੁਪਏ ਦੇਣ ਦਾ ਜਿਹੜਾ ਹੈ ਹੁਕਮ ਦੇ ਦਿੱਤੇ ਨੇ। ਇਹ ਬਾਏ ਹੁੱਕ ਬਾਏ ਕ੍ਰੁੱਕ, ਚਾਹੇ ਡੰਡੇ ਦੀ ਜ਼ੋਰ ਤੇ ਕਿਵੇਂ ਪ੍ਰੈਸ਼ਰਾਈਜ਼ ਕਰਦੇ ਨੇ, ਕਿਵੇਂ ਇਹ ਪੈਸਾ ਇਕੱਠਾ ਕੀਤਾ ਜਾਂਦਾ ਹੈ, ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਹਾਲਾਂਕਿ ਕਹਿੰਦੇ ਨੇ ਚੜ੍ਹਦੀ ਕਲਾ ਮਿਸ਼ਨ ਨੂੰ ਬੜਾ ਵੱਡਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਪ੍ਰਗਟ ਸਿੰਘ ਨੇ ਕਿਹਾ ਕਿ ਉਸ ਪੈਸੇ ਦਾ ਹਿਸਾਬ ਕੌਣ ਦੇਊਗਾ? ਜਿਹੜਾ ਪੈਸਾ ਆਊਗਾ ਤੁਹਾਡੇ ਕੋਲ, ਉਹਦਾ ਹਿਸਾਬ ਕੌਣ ਦੇਊਗਾ? ਪਹਿਲਾਂ ਉਸ ਪੈਸੇ ਦੇ ਹਿਸਾਬ ਦੀ ਗੱਲ ਕਰੋ। ਉਹ ਪੈਸਾ ਜਾਵੇਗਾ ਕਿਹੜੇ ਅਕਾਊਂਟ ਵਿੱਚ? ਉਸ ਪੈਸੇ ਨੂੰ, ਉਸ ਦੀ ਵਰਤੋਂ ਕਿੱਥੇ ਹੋਵੇਗੀ ਕਿ ਤੁਸੀਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀਆਂ ਤਿਆਰੀਆਂ ਕਰਦੇ ਰਹੋ। ਅੱਜ ਪ੍ਰਗਟ ਸਿੰਘ, ਪ੍ਰਤਾਪ ਸਿੰਘ ਬਾਜਵਾ ਅਤੇ ਜਿੰਨੇ ਵੀ ਵਿਰੋਧੀ ਧਿਰ ਦੇ ਆਗੂ ਸੀ, ਉਹਨਾਂ ਨੇ ਰੱਜ ਕੇ ਕੁਲਦੀਪ ਸਿੰਘ ਧਾਲੀਵਾਲ, ਬਰਿੰਦਰ ਗੋਇਲ ਜੋ ਸਿੰਚਾਈ ਸਰੋਤ ਦੇ ਮੰਤਰੀ ਨੇ, ਉਹਨਾਂ ਦੇ ਰੱਜ ਕੇ ਅੱਜ ਖੁਲਾਸੇ ਕੀਤੇ ਵੀ ਤੁਹਾਡੀਆਂ ਨਾਕਾਮੀਆਂ ਦੇ ਕਾਰਨ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਬੱਤਰ ਹੋਏ ਨੇ। ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਤਾਂ ਦੇਣਾ ਕੀ ਸੀ, ਸਗੋਂ ਪੰਜਾਬੀਆਂ ਦੇ ਕੋਲੋਂ ਹੀ ਮਦਦ ਮੰਗ ਰਿਹਾ ਹੈ। ਉਹਨਾਂ ਕਿਹਾ ਜੇਕਰ ਪੰਜਾਬੀਆਂ ਨੇ ਮਦਦ ਕਰਨੀ ਹੈ ਤੇ ਅਸੀਂ ਵੀ ਸੋਸ਼ਲ ਮੀਡੀਆ ਤੇ ਜਾਂ ਕਾਨਫਰੰਸ ਕਰਕੇ ਸਪੋਰਟ ਕਰਦੇ ਰਹੇ ਹਾਂ, ਸਾਡੇ ਖਾਤੇ ਵਿੱਚ ਵੀ ਪੈਸੇ ਆ ਜਾਣਗੇ, ਅਸੀਂ ਵੀ ਸਪੋਰਟ ਕਰਾਂਗੇ। ਮਤਲਬ ਮੇਨ ਗੱਲ ਮੁੱਦੇ ਦੀ ਇਹ ਹੈ, ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਤੁਸੀਂ ਕਿਹਾ ਸੀ ਕਿ ਅਸੀਂ ਪੈਸਾ ਕਿੱਥੋਂ ਮਰਜ਼ੀ ਕਰੀਏ, ਸਾਨੂੰ ਪਤਾ ਹੈ, ਤੁਸੀਂ ਉਹ ਪੈਸਾ ਹੁਣ ਮੁਹੱਈਆ ਪੰਜਾਬ ਦੇ ਕਿਸਾਨਾਂ ਨੂੰ ਕਿਉਂ ਨਹੀਂ ਕਰਾ ਰਹੇ? ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਜਿਹੜਾ ਹੈ ਲਗਾਤਾਰ ਉਹਦੇ ਉੱਤੇ ਸ਼ਬਦੀ ਹਮਲੇ ਕੀਤੇ ਗਏ, ਉਹਨਾਂ ਦੀਆਂ ਕਮੀਆਂ ਦੱਸੀਆਂ ਗਈਆਂ। ਨਾ ਤੇ ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਜਵਾਬ, ਨਾ ਬਰਿੰਦਰ ਗੋਇਲ ਦਾ, ਨਾ ਕੁਲਦੀਪ ਸਿੰਘ ਧਾਲੀਵਾਲ ਦਾ। ਆਉਣ ਵਾਲੇ ਦਿਨਾਂ ਦੇ ਵਿੱਚ ਲੱਗਦਾ ਹੈ ਕਿ ਹਾਵੀ ਹੋਣਗੇ ਆ ਜਿਹੜੇ ਸੈਸ਼ਨ ਚੱਲੇ ਹੋਏ ਨੇ ਪੰਜਾਬ ਦੇ ਵਿਧਾਨ ਸਭਾ ਦੇ, ਪ੍ਰਤਾਪ ਸਿੰਘ ਬਾਜਵਾ ਹੋਣ ਚਾਹੇ ਹੋਣ ਪ੍ਰਗਟ ਸਿੰਘ, ਹੋਰ ਵੀ ਜਿਹੜੇ ਆਗੂ ਨੇ, ਉਹ ਕਹਿੰਦੇ ਨੇ ਕਿ ਸਾਡੇ ਹੌਸਲੇ ਬੁਲੰਦ ਨੇ, ਸਾਨੂੰ ਪਤਾ ਹੈ ਕਿ ਇਹਨਾਂ ਨੂੰ ਕਿਵੇਂ ਘੇਰਨਾ ਹੈ। ਧੰਨਵਾਦ।